ਨਹੀਂ ਜਿੱਤਿਆ ਜਾ ਰਿਹਾ। ਉਹ ਪੰਜ ਸੱਤ ਸ਼ਬਦ ਬੋਲਦੇ ਆ ਨਾ, ਅਗਲੇ ਫਿਰ ਮਟੀਰੀਅਲ ਬਣਾਉਂਦੇ ਆ। ਗੁਰੂ ਗ੍ਰੰਥ ਸਾਹਿਬ ਚੋਂ ਸ਼ਬਦ ਲੈ ਕੇ ਉਹਨਾਂ ਨੂੰ ਇਕੱਠਿਆਂ ਕਰਕੇ ਉਹਦੇ ਉੱਪਰ ਲਿਖਦੇ ਦੁੱਖ ਭੰਜਨੀ। ਹੁਣ ਤੁਹਾਡੇ 'ਚ ਕਿੰਨੇ ਬੈਠੇ ਆ ਵੀਰ ਬਾਣੀ ਪੜ੍ਹਨ ਵਾਲੇ, ਲਾਈਵ ਸੁਣ ਰਹੇ ਆ, ਦੁੱਖ ਭੰਜਨੀ ਸਿਰਲੇਖ ਹੇਠ ਬਾਣੀ ਹੈਗੀ ਆ ਗੁਰੂ ਗ੍ਰੰਥ ਸਾਹਿਬ 'ਚ ਭਲਾ ਕਿਤੇ ਹੈਗੀ ਆ ਜੀ? ਬੋਲ ਕੇ ਦੱਸਿਓ। ਤੇ ਫਿਰ ਇਹ ਬਾਣੀ ਦਾ ਸਿਰਲੇਖ ਦੇਣ ਦੀ ਜੁਰਤ ਕਿਹਨੇ ਪਈ, ਕਿਹਨੇ ਕੀਤੀ ਹੈ ਬਾਣੀ ਦੀ? ਹੁਣ ਕਿੰਤੂ ਪਰੰਤੂ ਕੌਣ ਕਰ ਰਿਹਾ ਭਲਾ? ਸੋਚਿਆ ਕਦੀ? ਕਦੀ ਦਿਮਾਗ 'ਚ ਸਾਡੇ ਵਿਚਾਰਾਂ ਆਈਆਂ ਕਦੀ? ਜਿਹੜਾ ਪ੍ਰਚਾਰਕ ਬੋਲਦਾ ਡੰਗ ਚੁੱਕ ਲੈਂਦੇ ਉਹਦੇ ਦੁਆਲੇ। ਜਿੱਦਾਂ ਆਸਾ ਕੀ ਵਾਰ ਬਾਣੀ ਦਾ ਸਿਰਲੇਖ ਹੈ, ਜੈਸਰੀ ਕੀ ਵਾਰ ਬਾਣੀ ਦਾ ਸਿਰਲੇਖ ਹੈ, ਸੁਖਮਣੀ ਬਾਣੀ ਦਾ ਸਿਰਲੇਖ ਹੈ, ਜਪ ਬਾਣੀ ਦਾ ਸਿਰਲੇਖ ਹੈ, ਇਦਾਂ ਦੁੱਖ ਭੰਜਣੀ ਸਿਰਲੇਖ ਵੀ ਹੈਗਾ ਭਲਾ? ਵੱਖ-ਵੱਖ ਸ਼ਬਦ ਲੈ ਉੱਤੇ ਸਿਰਲੇਖ ਲਾਤਾ, ਪੜ੍ਹੀ ਜਾਓ ਜੀ, ਦੁੱਖ ਦੂਰ ਹੁੰਦੇ ਆ। ਹੁਣ ਅੱਜ ਕੱਲ੍ਹ ਨਵਾਂ ਕੰਮ ਚੱਲ ਪਿਆ ਚੁਪਹਿਰਿਆਂ ਦਾ। ਸਿੱਖ ਨੇ ਤੇ ਬਾਣੀ ਹਰ ਵਕਤ ਪੜ੍ਹਨੀ ਸੀ, ਚਾਰ ਪਹਿਰੇ ਥੋੜ੍ਹਾ ਪੜ੍ਹਨੀ ਸੀ, 8 ਪਹਿਰਾ ਰਾਧੀ ਅਸੀਂ।